ਬੰਭੋਰ ਤੋਂ ਮੈਂ ਚੰਬੇ ਪੈਦਲ ਜਾ ਰਿਹਾ ਜੀ। ਇਹ ਵੇਖੋ, ਸੜਕ ਸਾਰੀ ਟੁੱਟੀ ਏ, ਕੋਈ ਜਣਾ ਨਹੀਂ ਆ ਰਿਹਾ। ਵੇਖੋ, ਸਾਰੀ ਸੜਕ ਟੁੱਟੀ ਏ ਜੀ, ਬਹੁਤ ਜ਼ਿਆਦਾ ਬੁਰਾ ਹਾਲ ਏ, ਬੜੀ ਤਬਾਹੀ ਹੋ ਗਈ ਏ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ। ਵੇਖੋ, ਅੱਗੇ ਵੀ ਸੜਕ ਟੁੱਟੀ ਏ, ਥੱਲੇ ਦਰਿਆ ਆ। ਵੇਖੋ, ਆਹ ਸੜਕ ਟੁੱਟ ਗਈ, ਪਹਾੜ ਡਿੱਗ ਡਿੱਗ ਕੇ ਬੁਰਾ ਹਾਲ ਜੀ। ਇਹ ਦੇਖੋ, ਆਹ ਪੱਲੇ ਕੁਝ ਨਹੀਂ ਰਿਹਾ ਜੀ, ਬਹੁਤ ਬੁਰਾ ਹਾਲ ਹੁੰਦਾ ਪਿਆ ਜੀ। ਭੋਲੇ ਸ਼ੰਕਰ ਦੀ ਅਪਾਰ ਕਿਰਪਾ ਦੇ ਨਾਲ ਭੋਲੇ ਸ਼ੰਕਰ ਦੇ ਦਰਸ਼ਨ ਕਰਕੇ ਉੱਥੋਂ ਆ ਗਿਆ ਜੀ। ਔਰ ਮੈਂ ਬੰਭੋਰ ਤੋਂ ਚੰਬੇ ਪੈਦਲ ਯਾਤਰਾ ਜਾ ਰਿਹਾ ਜੀ ਵਾਪਸੀ ਸ਼੍ਰੀ ਅੰਮ੍ਰਿਤਸਰ ਨੂੰ। ਪਹਿਲਾਂ ਮੈਂ ਪਠਾਨਕੋਟ ਜਾਵਾਂਗਾ ਜੀ, ਚੰਬੇ ਤੋਂ ਪਠਾਨਕੋਟ, ਫਿਰ ਮੈਂ ਅੰਮ੍ਰਿਤਸਰ। ਭੋਲੇ ਸ਼ੰਕਰ ਦੀ ਬਹੁਤ ਜ਼ਿਆਦਾ ਕਿਰਪਾ ਹੈ ਜੀ। ਭੋਲੇ ਸ਼ੰਕਰ ਨੇ ਸਾਨੂੰ ਵਧੀਆ ਦਰਸ਼ਨ ਕਰਾਏ ਜੀ, ਆਪਣੇ ਦਰਸ਼ਨ ਦਿੱਤੇ ਔਰ ਪਾਪੀਆਂ ਨੂੰ ਆਪਣੇ ਚਰਨਾਂ ਨਾਲ ਲਾਇਆ, ਸਾਡੇ ਵਰਗੇ ਪਾਪੀਆਂ ਨੂੰ ਆਪਣੇ ਚਰਨਾਂ ਨਾਲ ਲਾਇਆ ਔਰ ਦਰਸ਼ਨ ਕਰਾ ਕੇ ਘਰ ਦੀ ਵਾਪਸੀ ਸਾਡੀ ਜੀ। ਆ ਦੇਖੋ, ਬੜਾ ਬੁਰਾ ਹਾਲ ਹੈ ਜੀ। ਦੇਖੋ, ਥੱਲੇ ਖਾਈ ਆ।